ਗੁਰਦਾਸਪੁਰ ਦੇ ਨਵਾਂ ਪਿੰਡ ਝੋਰ ਵਿਖੇ ਰਹਿਣ ਵਾਲੇ ਜਨਮ ਤੋਂ ਅਪਾਹਜ ਇੰਦਰਜੀਤ ਸਿੰਘ ਦੀ ਪਤਨੀ ਵੀ ਜਮਾਂਦਰੂ ਅਪਾਹਜ ਹੈ। 12 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਜ਼ਿੰਦਗੀ ਆਰਾਮ ਨਾਲ ਗੁਜ਼ਰ ਰਹੀ ਸੀ ਕਿਉਂਕਿ ਅਪਾਹਜ ਹੋਣ ਦੇ ਬਾਵਜੂਦ ਇੰਦਰਜੀਤ ਸਿੰਘ ਮਿਹਨਤ ਕਰਨੋਂ ਨਹੀਂ ਸੀ ਡਰਦਾ ਅਤੇ ਆਪਣੀ ਕਦੇ ਕੁਝ ਅਤੇ ਕਦੇ ਕੁਝ ਸਮਾਨ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਨ ਲਾਇਕ ਕਮਾ ਹੀ ਲੈਂਦਾ ਸੀ। ਸਭ ਕੁਝ ਠੀਕ ਠਾਕ ਜਾ ਰਿਹਾ ਸੀ ਪਰ ਪਿਛਲੇ ਸਾਲ ਇੰਦਰਜੀਤ ਸਿੰਘ ਭਿਆਨਕ ਰੂਪ ਨਾਲ ਬਿਮਾਰ ਹੋ ਗਿਆ। ਸਹੀ ਇਲਾਜ ਮਿਲਣ ਤੇ ਠੀਕ ਤਾਂ ਹੋ ਗਿਆ ਪਰ ਸਾਰੀ ਜਮ੍ਹਾਂ ਪੂੰਜੀ ਬਿਮਾਰੀ ਤੇ ਲੱਗ ਗਈ ਤੇ ਹੁਣ ਸਰਕਾਰ ਵੱਲੋਂ ਮਿਲ ਰਹੀ 1500-1500 ਯਾਨੀ ਕਿ ਕੁੱਲ 3000 ਦੀ ਪੈਨਸ਼ਨ ਨਾਲ ਗੁਜ਼ਾਰਾ ਚੱਲ ਰਿਹਾ ਹੈ। ਦੋਵੇਂ ਮੀਆਂ ਬੀਬੀ ਤਾਂ ਕਿਸੇ ਤਰ੍ਹਾਂ ਕੱਟ ਲੈਂਦੇ ਪਰ ਹੁਣ ਉਹਨਾਂ ਦੀ ਬੱਚੀ ਵੀ ਨਾਲ ਹੈ ਜੋ ਪੰਜਵੀਂ ਕਲਾਸ ਵਿੱਚ ਹੋ ਗਈ ਹੈ। ਬੱਚੀ ਦੇ ਭਵਿੱਖ ਦੀ ਫਿਕਰ ਨੇ ਸਮਾਜ ਸੇਵੀਆਂ ਅੱਗੇ ਮਦਦ ਦੀ ਫਰਿਆਦ ਕਰਨ ਲਈ ਮਜਬੂਰ ਕਰ ਦਿੱਤਾ ਹੈ। ਦੇਖੋ ਸੁਖਨਾਮ ਸਿੰਘ ਕਾਹਲੋਂ ਦੀ ਰਿਪੋਰਟ। ਗੁਰਦਾਸਪੁਰ ਦੇ ਨਵਾਂ ਪਿੰਡ ਝੋਰ ਵਿਖੇ ਰਹਿਣ ਵਾਲੇ ਜਨਮ ਤੋਂ ਅਪਾਹਜ ਇੰਦਰਜੀਤ ਸਿੰਘ ਦੀ ਪਤਨੀ ਵੀ ਜਮਾਂਦਰੂ ਅਪਾਹਜ ਹੈ। 12 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਜ਼ਿੰਦਗੀ ਆਰਾਮ ਨਾਲ ਗੁਜ਼ਰ ਰਹੀ ਸੀ ਕਿਉਂਕਿ ਅਪਾਹਜ ਹੋਣ ਦੇ ਬਾਵਜੂਦ ਇੰਦਰਜੀਤ ਸਿੰਘ ਮਿਹਨਤ ਕਰਨੋਂ ਨਹੀਂ ਸੀ ਡਰਦਾ ਅਤੇ ਆਪਣੀ ਕਦੇ ਕੁਝ ਅਤੇ ਕਦੇ ਕੁਝ ਸਮਾਨ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਨ ਲਾਇਕ ਕਮਾ ਹੀ ਲੈਂਦਾ ਸੀ। ਸਭ ਕੁਝ ਠੀਕ ਠਾਕ ਜਾ ਰਿਹਾ ਸੀ ਪਰ ਪਿਛਲੇ ਸਾਲ ਇੰਦਰਜੀਤ ਸਿੰਘ ਭਿਆਨਕ ਰੂਪ ਨਾਲ ਬਿਮਾਰ ਹੋ ਗਿਆ। ਸਹੀ ਇਲਾਜ ਮਿਲਣ ਤੇ ਠੀਕ ਤਾਂ ਹੋ ਗਿਆ ਪਰ ਸਾਰੀ ਜਮ੍ਹਾਂ ਪੂੰਜੀ ਬਿਮਾਰੀ ਤੇ ਲੱਗ ਗਈ ਤੇ ਹੁਣ ਸਰਕਾਰ ਵੱਲੋਂ ਮਿਲ ਰਹੀ 1500-1500 ਯਾਨੀ ਕਿ ਕੁੱਲ 3000 ਦੀ ਪੈਨਸ਼ਨ ਨਾਲ ਗੁਜ਼ਾਰਾ ਚੱਲ ਰਿਹਾ ਹੈ। ਦੋਵੇਂ ਮੀਆਂ ਬੀਬੀ ਤਾਂ ਕਿਸੇ ਤਰ੍ਹਾਂ ਕੱਟ ਲੈਂਦੇ ਪਰ ਹੁਣ ਉਹਨਾਂ ਦੀ ਬੱਚੀ ਵੀ ਨਾਲ ਹੈ ਜੋ ਪੰਜਵੀਂ ਕਲਾਸ ਵਿੱਚ ਹੋ ਗਈ ਹੈ। ਬੱਚੀ ਦੇ ਭਵਿੱਖ ਦੀ ਫਿਕਰ ਨੇ ਸਮਾਜ ਸੇਵੀਆਂ ਅੱਗੇ ਮਦਦ ਦੀ ਫਰਿਆਦ ਕਰਨ ਲਈ ਮਜਬੂਰ ਕਰ ਦਿੱਤਾ ਹੈ।
ਮੇਰਾ ਨਾਮ ਇੰਦਰਜੀਤ ਸਿੰਘ ਅਤੇ ਮੇਰਾ ਪਿੰਡ ਦਾ ਨਾਂ ਨਵਾਂ ਪਿੰਡ ਝਾਵਰ ਦਾ ਮੈਂ ਰਹਿਣ ਵਾਲਾ ਵਾਂ। ਮੈਂ 100% ਹੈਂਡੀਕੈਪ ਹਾਂ ਅਤੇ ਮੇਰੀ ਵਾਈਫ ਵੀ 100% ਹੈਂਡੀਕੈਪ ਆ। ਮੇਰੀ ਮੈਰਿਜ 2013 ਦੇ ਵਿੱਚ ਹੋਈ ਸੀ ਅਤੇ ਮੇਰੀ ਗੁੜੀਆ ਵਾ ਜਿਹੜੀ ਦਿਲਪ੍ਰੀਤ ਕੌਰ, ਇਹ ਪੰਜਵੀਂ ਕਲਾਸ ਦੇ ਵਿੱਚ ਕਿਨਾ ਸਕੂਲੇ ਪੜ੍ਹਦੀ ਆ। ਅਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਅਤੇ ਕਿਨਾ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ। ਮੈਨੂੰ ਸਿਰਫ ਘਰ ਦੇ ਕਿਨਾ ਵਾ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵੇ। ਅਤੇ ਮੈਂ ਕਿਨਾ ਵਾ ਇਹੋ ਹੀ ਅਪੀਲ ਕਰਨਾ ਵਾ ਵੀ ਕਿਨਾ ਵਾ ਸਾਡੇ ਕਿਨਾ ਕੰਪਿਊਟਰ ਦਾ ਜਿਹੜਾ ਮੈਂ ਕੰਮ ਕੀਤਾ ਵਾ ਅਤੇ ਉਹਦੀ ਮੈਨੂੰ ਕੰਪਿਊਟਰ ਅਸੈਸਰੀ, ਮੋਬਾਇਲ ਅਸੈਸਰੀ ਮੈਨੂੰ ਮਿਲ ਜੇ ਅਤੇ ਚਲੋ ਮੈਂ ਆਪਣਾ ਗੁਜ਼ਾਰਾ ਘਰ ਦਾ ਕਰ ਸਕਦਾ ਮੈਂ।
ਠੀਕ ਨਹੀਂ ਰਹੇ ਜਿਸ ਵੇਲੇ ਕੀ ਪ੍ਰੋਬਲਮ ਸੀ ਔਰ ਕੀ ਕੁਛ ਉਸ ਤੋਂ ਬਾਅਦ ਸਫ਼ਰ ਕਰਨਾ ਪਿਆ?
ਮੇਰੇ ਇੱਕ ਨਾਮ ਆ ਪਿਛਲੇ ਸਾਲ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਪਰ ਰਿਹਾ ਵਾਂ ਅਤੇ ਮੇਰੇ ਇੱਕ ਨਾਮ ਕਿਡਨੀਆਂ ਵਿੱਚ ਬਲੱਡ ਪੈ ਗਿਆ ਸੀ ਅਤੇ ਮੇਰੀ ਇੱਕ ਨਾਮ ਲੱਤ ਜਿਹੜੀ ਪੂਰੀ ਇੱਕ ਇਕੱਠੀ ਹੋ ਗਈ ਸੀ ਅਤੇ ਮੈਂ ਤੁਰਨ ਫਿਰਨ ਤੋਂ ਵੀ ਮੈਂ ਰਹਿ ਗਿਆ ਸੀ ਅਤੇ ਜਿਹੜਾ ਮੈਂ ਆਪਣਾ ਪਲਾਸਟਿਕ ਦਾ ਸਮਾਨ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਜਿਹੜੀ ਰਾਸ ਮੈਂ ਸੰਭਾਲੀ ਸੀ ਉਹ ਸਾਰੀ ਰਾਸ ਮੇਰੀ ਬਿਮਾਰੀ ਦੇ ਉੱਪਰ ਲੱਗ ਗਈ ਸੀ।
ਕਿੱਦਾਂ ਦੀ ਮਦਦ ਚਾਹੁੰਦੇ ਹੋ ਹੁਣ?
ਮੈਂ ਇਹ ਕਹਿੰਦਾ ਵੀ ਚਲੋ ਮੇਰੀ ਗੁੜੀਆ ਪੜ੍ਹ ਲਿਖ ਜਾਵੇ, ਮੇਰੀ ਗੁੜੀਆ ਦੀ ਹੋ ਜੇ ਹੈਲਪ ਅਤੇ ਇੱਕ ਨਾਮ ਆ ਜਿਹੜਾ ਮੋਬਾਇਲ ਅਸੈਸਰੀ ਆ, ਮੇਰਾ ਕੰਪਿਊਟਰ ਦਾ ਕੰਮ ਮੇਰਾ ਚਾਲੂ ਹੋ ਜੇ ਅਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਮੈਂ ਕਰ ਲਵਾਂ।
ਮੇਰਾ ਨਾਮ ਸੰਜੋਗਤਾ ਦੇਵੀ। ਮੈਂ ਮਤਲਬ ਘਰ ਦਾ ਕੰਮ ਆਪ ਹੀ ਕਰਦੀ ਹਾਂ। ਮੇਰੀ ਇੱਕ ਗੁੜੀਆ, ਮੈਂ ਕਹਿੰਦੀ ਹਾਂ ਚਲੋ ਹੁਣ ਉਹਦੀ ਪੜ੍ਹਾਈ ਮਤਲਬ ਠੀਕ ਠਾਕ ਹੋ ਜੇ, ਕਿ ਜਿੱਦਾਂ ਮਾੜਾ ਟਾਈਮ ਅਸੀਂ ਕੱਢਿਆ ਉਹਨੂੰ ਨਾ ਕੱਢਣਾ ਪਵੇ।
ਇਹ ਮਕਾਨ ਜਿਹੜਾ ਪੱਕਾ ਬਣ ਗਿਆ, ਕਿੰਨੇ ਬਣਵਾ ਕੇ ਦਿੱਤਾ? ਆਪੇ ਬਣਵਾਇਆ ਆਪਣੇ ਤੌਰ ਤੇ?
ਨਹੀਂ, ਇਹ ਸਾਨੂੰ ਮਕਾਨ ਖਾਲਸਾ ਐਡ ਵਾਲਿਆਂ ਨੇ ਬਣਾ ਕੇ ਦਿੱਤਾ। ਮਤਲਬ ਸਾਡਾ ਮਕਾਨ ਜਿਹੜਾ ਸੀ ਮਤਲਬ ਗਲੀ ਤੋਂ 2 ਫੁੱਟ ਨੀਵਾਂ ਸੀ। ਬਾਰਿਸ਼ ਆਉਂਦੀ ਸੀ ਅਤੇ ਪਾਣੀ ਮਤਲਬ ਕਮਰਿਆਂ 'ਚ ਚਲ ਜਾਂਦਾ ਸੀ ਥੱਲੇ ਅਤੇ ਕੋਠੇ ਵੀ ਚੋਂਦੇ ਸੀ, ਮਤਲਬ ਛੱਤ ਵੀ ਚੋਂਦੇ ਸੀਗੇ ਅਤੇ ਪਾਣੀ ਵੀ ਵਿਹੜੇ 'ਚੋਂ ਬਾਲਟੀਆਂ ਲੈ ਕੇ ਕੱਢਦੇ ਰਹੇ। ਹਾਂਜੀ।
ਤੇ ਹੁਣ ਕਿੱਦਾਂ ਦੀ ਮਦਦ ਚਾਹੁੰਦੇ ਹੋ?
ਹੁਣ ਇਹੀ ਚਾਹੁੰਦੇ ਹਾਂ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ, ਮਤਲਬ ਵੀ ਆਹ ਕੰਪਿਊਟਰ ਦੀ ਅਸੈਸਰੀ ਵਗੈਰਾ ਮਿਲ ਜੇ, ਉਹਦੇ ਕਰਕੇ ਚਲੋ ਕਾਰੋਬਾਰ ਆਪਣਾ ਸ਼ੁਰੂ ਕਰ ਲੈਣ।